ਆਖਰ ਕੇਸੋ ਰਾਏ ਨੂੰ ਲਛਮਣ ਸਿੰਘ ਵਜ਼ੀਰ ਨੇ ਮਨਾ ਲਿਆ ਤੇ ਮਹਿਲੀਂ ਡੋਲੇ ਲਿਜਾਣ ਵਾਸਤੇ ਇਉਂ ਬਿਆਨ ਕੀਤਾ ਜਾ ਰਿਹਾ, ਸੁਣੋ। ਆਖਰ ਕੇਸ਼ੋ ਰਾਏ ਨੇ ਦਿੱਤੇ ਡੋਲੇ ਤੋਰ, ਜਿਸ ਵੇਲੇ ਮਹਿਲੀਂ ਗਏ ਸੁਣੋ ਬਾਤ ਕੁਛ ਹੋਰ। ਨਿਹਾਲ ਦੇਵ ਦਾ ਡੋਲਾ ਜਾਂ ਅੰਦਰ ਵੜਿਆ, ਬੁੱਧ ਸਿੰਘ ਝੱਟ ਕੋਰੜੇ ਨੂੰ ਫੜਿਆ। ਦਿਲ ਵਿੱਚ ਰਾਜਾ ਤਾਂ ਹਰਖ ਧਾਰਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਨਿਹਾਲ ਦੇਉ ਰਾਣੀ ਨੂੰ ਅੰਦਰ ਵਾੜ ਕੇ, ਆਖਦਾ ਕਹਾਰਾਂ ਨੂੰ ਬਹੁਤ ਤਾੜ ਕੇ। ਮੁੜ ਜੋ ਪਿਛਾਂਹ ਮੁਖ ਸੇ ਉਚਾਰਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਹੋਰ ਡੋਲੇ ਪਿੱਛੇ ਨੂੰ ਤਮਾਮ ਮੋੜ ਤੇ, ਬਿਨਾਂ ਜੋ ਨਿਹਾਲ ਦਿਓ ਤਮਾਮ ਛੋੜ ਤੇ। ਧਮਕੀ ਨਾ ਕੋਈ ਰਾਜੇ ਦੀ ਸਹਾਰਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਰਾਣੀ ਵਾੜੀ ਅੰਦਰ ਦਗੇ ਦੇ ਨਾਲ ਜੀ, ਦਿੱਤੇ ਡੋਲੇ ਪਾਰ ਕਿਲਿਓਂ ਨਿਕਾਲ ਜੀ। ਰਿਹਾ ਇੱਕ ਡੋਲਾ ਪਦਮਣ ਨਾਰ ਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਦੂਰ ਤਾਈਂ ਗਿਆ ਹੱਥੀਂ ਆਪ ਛੱਡ ਕੇ, ਗਾਲੀਆਂ ਨਿਕਾਲੇ ਦੰਦੀਆਂ ਨੂੰ ਵੱਢ ਕੇ। ਫੇਰ ਬੁੱਧ ਸਿੰਘ ਜ਼ੋਰ ਸੇ ਪੁਕਾਰਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਦੋਹਾਂ ਦਰਵਾਜ਼ਿਆਂ ਨੂੰ ਕਰੋ ਬੰਦ ਜੀ, ਚੌਹਾਂ ਦਰਵਾਜ਼ਿਆਂ ਨੂੰ ਕਰੋ ਬੰਦ ਜੀ। ਵਾਰ-ਵਾਰ ਆਖਦਾ ਕਿਸ਼ੋਰ ਚੰਦ ਜੀ, ਮੰਨ ਕੇ ਹੁਕਮ ਫੌਜ ਸਰਕਾਰ ਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਚੌਹਾਂ ਦਰਵਾਜ਼ਿਆਂ ਨੂੰ ਕਰੋ ਬੰਦ ਜੀ, ਵਾਰ-ਵਾਰ ਆਖਦਾ ਕਿਸ਼ੋਰ ਚੰਦ ਜੀ। ਮੰਨ ਕੇ ਹੁਕਮ ਫੌਜ ਸਰਕਾਰ ਦਾ, ਸਰੜ ਸਰੜ ਚਾਬਕਾਂ ਨੂੰ ਮਾਰਦਾ। ਸੀ ਦਰਵਾਜ਼ੇ ਚਾਰ ਜੋ ਬੂੰਦੀ ਗੜ੍ਹ ਦੇ ਯਾਰ, ਉਸੀ ਵਕਤ ਸਭ ਅੜ ਗਏ ਕਿਹਾ ਜਦੋਂ ਸਰਕਾਰ। ਸ਼ਹਿਰ ਉਦਾਲੇ ਸਾਰੇ ਕੋਟ ਮਜ਼ਬੂਤ ਪਿਆ, ਡੂੰਘੀ ਨਿਉ ਕੋਟ ਦੀ ਏ ਪੂਰੇ ਗਜ ਬਾਈ ਹੈ। ਲੱਗੀ ਹੈ ਡਬਲ ਇੱਟ ਚਾਰੇ ਉਸ ਕੋਟ ਤਾਈਂ, ਨੱਬੇ ਗਜ ਦੁਆਰ ਅਸਮਾਨ ਕੋ ਚੜ੍ਹਾਈ ਹੈ। ਚੂਨੇ ਹੂੰ ਕੀ ਜਗ੍ਹਾ ਸਾਰੇ ਲੱਗਿਆ ਸੀਮੈਂਟ ਆਣ, ਸੱਤ ਗਜ ਵੀਰ ਨਾ ਉਹ ਕੰਧ ਦੀ ਚੜ੍ਹਾਈ ਹੈ। ਅੱਠ ਧਾਂਤ ਲਾਏ ਹੈ ਕਵਾੜ ਦਰਵਾਜ਼ਿਆਂ ਨੂੰ, ਆਖਦਾ ਕਿਸ਼ੋਰ ਨੇ ਫੜਕ ਚਿੜੀ ਜਾਈ ਐ।
ਕੋਟ ਦੇ ਉਦਾਲੇ ਖਾਈ ਆਵੇ ਨਾ ਹਿਸਾਬ ਕਾਈ, ਬੜੀ ਡੂੰਘਿਆਈ ਪਤਾ ਕੁਝ ਨਹੀਂ ਲੱਗਦਾ। ਖਾਸ ਗੜ੍ਹ ਲੰਕਾ ਦੇ ਸਮਾਨ ਜਾਟ ਕੋਟ ਤਾਈਂ, ਖਾਸ ਗੜ੍ਹ ਲੰਕਾ ਦੇ ਸਮਾਨ ਜਾਣ ਕੋਟ ਤਾਈਂ। ਮਾਨੋ ਇਹ ਚੁਫੇਰੇ ਦਿਸਦਾ ਹੈ ਜਲ ਵਗਦਾ। ਜੈਸੇ ਦਸ ਕੰਧ ਸੀਆ ਚੱਲੀ ਸੀ ਜਨਕ ਜਾਈ, ਤੈਸੇ ਬੁੱਧ ਸਿੰਘ ਨੇ ਕੀਆ ਜੋ ਕਾਮ ਠੱਗ ਦਾ। ਬੇੜੀਓਂ ਬਗੈਰ ਜਾਣਾ ਕੋਟ ਮੇ ਮੁਹਾਲ ਦਿਸੇ, ਦਿਲੋਂ ਬੁੱਧ ਸਿੰਘ ਨੇ ਭੁਲਾਇਆ ਡਰ ਜੱਗ ਦਾ। ਉਧਰੋਂ ਕਹਾਰਾਂ ਨੇ ਮਚਾਇਆ ਸ਼ੋਰ ਫੌਜ ਵਿੱਚ, ਰੋਂਦੇ ਜਾਰੋ ਜਾਰ ਤੇ ਕਹਿਣ ਕੇਸ਼ੋ ਰਾਏ ਨੂੰ। ਰਾਣੀ ਜੋ ਨਿਹਾਲ ਦਿਓ ਸੀਤਾ ਦੇ ਸਮਾਨ ਛਲੀ, ਰਾਮ ਚੰਦ ਵਾਂਗ ਹੁਣ ਲਾਓ ਤੁਸੀਂ ਵਾਏ ਨੂੰ। ਡੋਲਾ ਰੱਖ ਰਾਣੀ ਦਾ ਤੇ ਕੱਢਿਆ ਬਾਹਰ ਸਾਨੂੰ, ਦੇਖ ਲਓ ਵਿਚਾਰ ਕੇ ਚੜ੍ਹਾਇਆ ਚੰਗੇ ਪਾਏ ਨੂੰ। ਰਾਣੀ ਰਸ ਕੁੰਬਲਾਂ ਵੀ ਆਖਦੀ ਕਿਸ਼ੋਰ ਚੰਦਾ, ਰਾਜਪੂਤ ਬੱਚਿਓ ਧ੍ਰਿਗ ਅੰਨ ਖਾਏ ਨੂੰ। ਕੇਸੋ ਰਾਏ ਨੇ ਸੁਣੇ ਇਹ ਤਿਰੀਆ ਦੇ ਜਦ ਬੋਲ, ਜਾਣੀ ਸੇਲਾ ਮਾਰਿਆ ਦੀਆ ਜ਼ਖਮ ਕੋ ਖੋਲ। ਝੱਟ ਕੇਸੋ ਰਾਏ ਹੋ ਕ੍ਰੋਧ ਚੜ੍ਹਿਆ, ਤੰਬੂ ਸੁਲਤਾਨ ਕੇ ਤੁਰਤ ਵੜਿਆ। ਪਹਿਲਾਂ ਕੋਲੇ ਖੜ੍ਹ ਕੇ ਜਰਾ ਕੁ ਖੰਘ ਲੇ, ਰਾਣੀਆਂ ਛਲਨ ਤੇਰੀਆਂ ਜੋ ਕੰਗਲੇ। ਮੋਰ ਕੋਲੋਂ ਫੜ ਰਾਜੇ ਨੂੰ ਹਿਲਾ ਲਿਆ, ਸੁੱਤਾ ਪਿਆ ਜਾਣੋ ਸੂਰਮਾ ਉਠਾ ਲਿਆ। ਮੌਰ ਕੋਲੋਂ ਫੜ ਰਾਜੇ ਨੂੰ ਹਿਲਾ ਲਿਆ, ਸੁੱਤਾ ਪਿਆ ਜਾਣੋ ਸੂਰਮਾ ਉਠਾ ਲਿਆ। ਡਾਹੀ ਪਿਆ ਕਹਿੰਦਾ ਤੂੰ ਪਲੰਗ ਰੰਗਲੇ, ਰਾਣੀਆਂ ਛਲਨ ਤੇਰੀਆਂ ਜੋ ਕੰਗਲੇ। ਰੋਟੀ ਕੀਤੀ ਬੁੱਧ ਸਿੰਘ ਨੇ ਜੋ ਫੌਜ ਨੂੰ, ਤੈਨੂੰ ਕੀ ਖਬਰ ਲੁੱਟਦਾ ਹੈ ਮੌਜ ਨੂੰ। ਰੋਟੀ ਨਾ ਖਲਾਈ ਸੂਲੀਆਂ ਤੇ ਟੰਗ ਲੇ, ਰਾਣੀਆਂ ਛਲਨ ਤੇਰੀਆਂ ਜੋ ਕੰਗਲੇ। ਸੁੱਕਾ ਸਿੱਧਾ ਤੋਲ ਦਿੱਤਾ ਫੌਜ ਸਾਰੀ ਨੂੰ, ਕਰਿਆ ਚਲਿੱਤਰ ਬਹੁਤ ਭਾਰੀ ਨੂੰ। ਦਗੇ ਨਾਲ ਰਾਣੀ ਲੈ ਗਿਆ ਉਹ ਬੰਗਲੇ, ਨਾਰੀਆਂ ਛਲਨ ਤੇਰੀਆਂ ਜੋ ਕੰਗਲੇ। ਰੱਖ ਨੀ ਨਿਹਾਲ ਦਿਓ ਸਿਰਫ ਕੋਲ ਜੀ, ਬਾਕੀ ਡੋਲੇ ਮੋੜ ਤੇ ਸਮਝ ਬੋਲ ਜੀ। ਐਦੂੰ ਚੰਗਾ ਆਦਮੀ ਜੇ ਭੀਖ ਮੰਗ ਲੇ, ਨਾਰੀਆਂ ਛਲਨ ਤੇਰੀਆਂ ਜੋ ਕੰਗਲੇ। ਰੋਵੇ ਰਸ ਕੁੰਬਲਾਂ ਨੂੰ ਜੋ ਜਾ ਨਾਰ ਤੇਰੀ ਐ, ਕਿਸਮਤ ਤੇਰੀ ਬੱਚਿਆ ਮੰਧੇਰੀ ਐ। ਰੋਵੇ ਰਸ ਕੁੰਬਲਾਂ ਜੋ ਨਾਰ ਤੇਰੀ ਹੈ, ਕਿਸਮਤ ਤੇਰੀ ਬੱਚਿਆ ਮੰਧੇਰੀ ਐ। ਕਿਸ਼ੋਰ ਚੰਦਾ ਉੱਠ ਕੇ ਤੂੰ ਕਰ ਜੰਗ ਲੈ, ਨਾਰੀਆਂ ਸ਼ਰਨ ਤੇਰੀਆਂ ਜੋ ਕੰਗਲੇ, ਰਾਣੀਆਂ ਸ਼ਰਨ ਤੇਰੀਆਂ ਜੋ ਕੰਗਲੇ।